ਵਲੀ ਪਰ ਇੱਕ ਜਿਹੜਾ ਕਾਉਂਟਰ ਹੋਇਆ ਹੈ ਜਿਹੜੀ ਜੈਂਪੋ ਸਿਟੀਮੀ ਵਿਜ ਨੰਬਰ ਜੀ ਕੱਲ੍ਹੇ थाना सदर ਪੱਟੀ ਦੇ ਅਧੀਨ ਇੱਕ ਪਰਚਾ ਦਰਜ ਹੋਇਆ ਸੀ 188/25 ਜਿਹਦੇ ਵਿੱਚ ਰਾਜਦੀਪ ਸਿੰਘ ਏਲੀਅਸ ਰਾਜਾ ਪੁੱਤਰ ਜਸਵੰਤ ਸਿੰਘ ਵਾਸੀ ਬੂ थाना ਹਰੀਕੇ ਇਹਦੇ ਤੋਂ ਇੱਕ ਪਿਸਤਲ ਬਰਾਮਦ ਹੋਈ ਸੀ ਸਮੇਤ ਰੋਂਗ ਕੱਲ ਜਦੋਂ ਆਪਾਂ ਪਰਚਾ ਦੇਣ ਤੋਂ ਬਾਅਦ ਇਹਦੀ ਅਰੈਸਟ ਪਾਈ ਤੇ ਬਾਕੀ ਦੀ ਵੈਰੀਫਿਕੇਸ਼ਨ ਕੀਤੀ ਤੇ ਉਸ ਦੌਰਾਨ ਪਤਾ ਲੱਗਾ ਕਿ ਇਹਦੇ ਤੇ ਕੁੱਲ ਮਿਲਾ ਕੇ ਚਾਰ ਪਰਚੇ ਹੋਰ ਵੀ ਪਿਛਲੇ ਹੈਗੇ ਹਨ ਜਿਨ੍ਹਾਂ ਵਿੱਚ ਹਰੀਕੇ ਥਾਣੇ ਤੇ 307 ਆਈਪੀਸੀ ਹਰੀਕੇ ਥਾਣੇ 188 ਆਈਪੀਸੀ ਸਿਟੀ ਜ਼ੀਰਾ ਸਿਟੀ ਜ਼ੀਰਾ ਥਾਣੇ ਵਿੱਚ 307 ਆਈਪੀਸੀ ਅਤੇ ਹੋਰ ਪਰਚੇ ਇਹਦੇ ਵਿੱਚ ਇਹਦੇ ਉੱਪਰ ਦਰਜ ਸਨ ਕੱਲ ਇਸਨੇ ਆਪਣੇ ਕੋਲ ਇੱਕ ਇਕਸ਼ਾਫ ਕੀਤਾ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ ਜਿਹੜਾ ਇਨੇ ਪਿੰਡ ਬਾਮਣੀ ਵਾਲੇ ਦੀ ਇੱਕ ਸੁਨਸਾਨ ਜਗ੍ਹਾ ਵਿੱਚ ਲੁਕੋ ਕੇ ਰੱਖਿਆ ਹੋਇਆ ਹੈ ਤੇ ਰਿਕਵਰ ਕਰਵਾ ਸਕਦਾ ਹੈ ਜਦੋਂ ਥਾਣਾ ਸਦਰ ਪੱਟੀ ਦੀ ਪੁਲਿਸ ਪਾਰਟੀ ਨੂੰ ਇਸ ਕੱਲ ਦਾ ਪਤਾ ਲੱਗਾ ਤਾ ਦੋਸ਼ੀ ਰਾਜਾ ਰਾਜਦੀਪ ਨੂੰ ਆਪਣੇ ਨਾਲ ਲੈ ਕੇ ਉਹ ਇਸ ਏਰੀਆ ਵਿੱਚ ਰਿਕਵਰੀ ਕਰਨ ਆਏ ਤੇ ਅਚਾਨਕ ਹੀ ਰਾਜਦੀਪ ਨੇ ਲੁਕਿਆ ਹੋਇਆ ਵੈਪਨ ਜਿਹੜਾ ਕਿ ਆਲਰੇਡੀ ਲੋਡਡ ਸੀ ਉਹਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ ਜਵਾਬੀ ਫਾਇਰ ਵਿੱਚ ਪੁਲਿਸ ਪਾਰਟੀ ਨੇ ਵੀ ਬੜੀ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲਾਤੇ ਲੱਗ ਗਿਆ ਇਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਕਾਲ ਕਰਕੇ ਜ਼ਖਮੀ ਹਾਲਾਤ ਵਿੱਚ ਇਸ ਨੂੰ ਸਿਵਲ ਹਸਪੀਟਲ ਪੱਟੀ ਦਾਖਲ ਕਰਵਾਇਆ ਹੈ ਅਗਲੀ ਸਰਕਾਰ ਕਾਰਵਾਈ ਕੀ ਚਾਹੀਦੀ ਹੈ ਅਜੇ ਆਪਾਂ ਚੈੱਕ ਕਰ ਰਹੇ ਹਾਂ ਇਹਦੇ ਤੇ ਹੋਰ ਵੀ ਪਰਚੇ ਹੈਗੇ ਨੇ ਜਿਹੜੇ ਆਪਾਂ ਤਸਦੀਕ ਕਰ ਰਹੇ ਹਾਂ ਤੇ ਮੀਨ ਵਾਈਲ ਇਹ ਵੀ ਦੱਸਣਾ ਚਾਹਾਂਗਾ ਕਿ ਪ੍ਰਭ ਦਾਸੋਵਾਲ ਜਿਹੜਾ ਕਿ ਗੈਂਗਸਟਰ ਹੈ ਉਹਦਾ ਇਹ ਉਹਦਾ ਐਸੋਸੀਏਟ ਹੈਗਾ ਬਾਕੀ ਦੀ ਜਾਣਕਾਰੀ ਦੌਰਾਨ ਇਨਵੈਸਟੀਗੇਸ਼ਨ ਵੈਰੀਫਿਕੇਸ਼ਨ ਪਤਾ ਲੱਗੇਗੀ ਤੇ ਆਪਾਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ